ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰ ਰਹੇ ਹਾਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ ਮਿਰਚੇ ਜਿਹੜੇ ਅਭਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਰਾਲੇ ਸੜਕ 'ਤੇ ਅਸੀਂ ਇੱਕ ਬੋਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੇ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਣੇ ਜਿਨ੍ਹਾਂ ਨੇ ਲਗ ਲਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਪਰਾਲਾ ਹੈ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਕਿ ਐਨੀਬਾਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਜਿਸਟ ਨੇ ਜਾਂ ਕਿਸੇ ਵੀ ਖੇਤਰ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੀ ਵੀ ਕੱਲੂ ਫੋਟੋ ਇੱਥੇ ਲੱਗ ਚੱਕਦੀ ਹੈ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪ੍ਰਮਿੰਦਰ ਸੈਣੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਅਮੀਰ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਬੱਦ ਚੜ ਕੇ ਹਰ ਖੇਤਰ ਚ ਅੱਗੇ ਆਣੀਆਂ ਤੇ ਆਪਣਾ ਨਾਮ ਰੋਸ਼ਨ ਕਰਨ ਬੱਚੇ ਨੂੰ ਮਨੋਵਲੀ ਵਧੇਗਾ ਜਿਸ ਨਾਲ ਆਣੀਆਂ ਬਿਲਕੁਲ ਬਿਲਕੁਲ ਬਣ ਮਨੋਵਲੀ ਦਾ ਵੱਧਾ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦਾ ਅੱਗੇ ਜਾਣ ਤੇ ਵੈਸੇ ਵੀ ਜਾਈ ਰਹੀਆਂ ਨੇ ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ ਵਕੀ ਲੈ ਜਾ ਕੋਈ ਹੋਰ ਹੰਦਾਰ ਹੈਗਾ